ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਤੇ ਸਾਡੇ ਇੱਥੇ ਦਰਬਾਰ ਸਾਹਿਬ ਹਾਲ ਨਵਾਂ ਬਣੀ ਜਾਂਦਾ ਹੈ, ਉਹਦੇ ਦਰਸ਼ਨ ਕਰਾਉਣੇ ਆ ਤੁਹਾਨੂੰ। ਆਹ ਹੈਗਾ ਸਾਡਾ ਦਰਬਾਰ ਸਾਹਿਬ ਪਹਿਲਾਂ ਵਾਲਾ, ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਹੈ ਹੁਣ।
ਤਾਇਆ, ਜਿਹੜਾ ਗੁਰਦੁਆਰਾ ਬਣਿਆ ਸੀ ਉਹ ਤੁਹਾਡੀ ਸੁਰਤ 'ਚ ਬਣਿਆ ਸੀਗਾ?
ਹੂੰ। ਹਾਂ, ਆਹ ਜਿਹੜਾ ਦਰਬਾਰ ਸਾਹਿਬ ਹੈ ਨਾ, ਆਹ ਦਰਬਾਰ ਸਾਹਿਬ ਬਣਿਆ ਸੀ ਜਦੋਂ, ਉਦੋਂ ਅਸੀਂ ਛੇਵੀਂ ਸੱਤਵੀਂ ਸੀਗੇ।
ਹਾਂਜੀ। ਅੱਛਾ, ਛੇਵੀਂ ਸੱਤਵੀਂ 'ਚ।
ਹਾਂ, ਤੇ ਆਹ ਹੀ ਸਕੂਲ ਸੀਗਾ ਆਪਣਾ।
ਨਾਲ ਵਾਲਾ ਹੀ ਸਰਕਾਰੀ?
ਹਾਂ, ਆਹ ਮਗਰਲੇ ਪਾਸੇ।
ਹਾਂਜੀ।
ਤੇ ਸਾ ਜਦੋਂ ਸਾਡਾ ਅੱਠਵੀਂ, ਜਦੋਂ ਅਸੀਂ ਇੱਥੋਂ ਅੱਠਵੀਂ ਦਾ ਸਕੂਲ ਹੁੰਦਾ ਸੀ ਉਦੋਂ ਇਹ, ਤੇ ਜਦੋਂ ਅਸੀਂ ਅੱਠਵੀਂ ਪਾਸ ਕਰਕੇ ਤੇ ਗ੍ਰਾਫ ਨਹੀਂ ਫੋਟੋ ਫੋਟੋਗ੍ਰਾਫ ਬਣਾਉਂਦੇ ਹੁੰਦੇ ਜਾਂਦਿਆਂ ਦਾ, ਉਹ ਅਸੀਂ ਇੱਥੇ ਸਾਡਾ ਅੱਠਵੀਂ ਕਲਾਸ ਦਿਆਂ ਦਾ ਇੱਥੇ ਫੋਟੋਗ੍ਰਾਫ ਤਿਆਰ ਹੋਇਆ, ਇੱਥੇ ਬਣਿਆ।
ਹੂੰ। ਹਾਂ, ਬਣਾਉਂਦੇ ਆ। ਦਰਬਾਰ ਸਾਹਿਬ ਕੋਲ?
ਹਾਂ, ਉਦੋਂ ਹਜੇ ਮਹਾਰਾਜ ਪ੍ਰਕਾਸ਼ ਤਾਂ ਹੈ ਨਹੀਂ ਸੀ, ਇਹ ਤਿਆਰ ਹੁੰਦਾ ਸੀ ਉਦੋਂ।
ਹਾਂ। ਅੱਛਾ।
ਤੇ ਉਦੋਂ ਇਹ ਉਦੋਂ ਯਾਨੀ ਕਿ ਛੇਵੀਂ ਸੱਤਵੀਂ 'ਚ ਸੀਗੇ ਉਦੋਂ ਬਣਨ ਲੱਗ ਗਿਆ ਸੀਗਾ, ਤੇ ਅੱਠਵੀਂ ਦਾ ਸੀਗਾ ਉਦੋਂ ਤਿਆਰ ਹੋ ਗਿਆ ਸੀ ਇਹ, ਹਜੇ ਮਹਾਰਾਜ ਪ੍ਰਕਾਸ਼ ਹੈ ਨਹੀਂ ਸੀ।
ਅੱਛਾ।
ਤੇ ਉਦੋਂ ਪਹਿਲਾਂ ਜ- ਜਿਹੜਾ ਇਹਦੇ ਨਾਲੋਂ ਪਹਿਲਾਂ ਜਿੱਥੇ ਮਹਾਰਾਜ ਪ੍ਰਕਾਸ਼ ਹੁੰਦੇ ਸੀ, ਉਹ ਹੁੰਦਾ ਸੀ ਉਹ ਕਮਰੇ, ਉਹ ਉਸ ਜਗ੍ਹਾ ਤੇ ਕਮਰਾ ਹੁੰਦਾ ਸੀ।
ਹਾਂ, ਉਹ ਕਮਰੇ 'ਚ?
ਹਾਂ।
ਅੱਛਾ, ਇਦੋਂ ਪਹਿਲਾਂ?
ਹਾਂ, ਆ ਜਾ ਦਿਖਾਉਣੇ ਆ ਤੈਨੂੰ।
ਚਲੋ। ਹਮ,
ਪਹਿਲਾਂ ਜਦੋਂ ਇਹਦੇ ਨਾਲੋਂ ਪਹਿਲਾਂ ਇੱਥੇ ਆਹ ਕਮਰਾ ਹੁੰਦਾ ਸੀ ਨਾ, ਇਹਦੀਆਂ ਜਿਵੇਂ ਮੰਨ ਲਾ ਛੱਤਾਂ ਹੀ ਬਦਲੀਆਂ ਗਈਆਂ। ਇਦੋਂ ਪਰੇ ਵਾਲੇ ਤਾਂ ਨਵੇਂ ਆ, ਤੇ ਆ ਆ ਸ਼ਾਇਦ ਇਹਦੀ ਛੱਤ ਬਦਲੀ ਆ।
ਅੱਛਾ। ਹਾਂ।
ਇੱਥੇ ਹੁੰਦਾ ਸੀ ਮਹਾਰਾਜ ਪ੍ਰਕਾਸ਼, ਇਸ ਕਮਰੇ 'ਚ ਇੱਥੇ ਹੁੰਦਾ ਸੀ ਪਹਿਲਾਂ ਦਰਬਾਰ ਸਾਹਿਬ।
ਹੂੰ।
ਉਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਤੁਹਾਡੇ ਨਾਲੋਂ ਵੀ ਨਿੱਕੇ ਹੁੰਦੇ ਸੀ, ਜਦੋਂ ਡੈਡੀ ਜੀ ਸਾਨੂੰ ਲੈ ਕੇ ਆਉਂਦਾ ਹੁੰਦਾ ਸੀ, ਮਹਾਰਾਜ ਇੱਥੇ ਪ੍ਰਕਾਸ਼ ਹੁੰਦੇ ਸੀ।
ਅੱਛਾ।
ਹਾਂ, ਤੇ ਹੁਣ ਆਪਾਂ ਨਵਾਂ ਦਿਖਾ ਕੇ ਆਉਂਦੇ ਆ।
ਚਲੋ।
ਪਹਿਲਾਂ ਵਿਊ ਲੈ ਲਾ ਜਰਾਵਰ, ਉਹ ਉਹ ਦਰਬਾਰ ਸਾਹਿਬ ਦਾ, ਉਧਰਲੇ ਨਵੇਂ ਦਰਬਾਰ ਸਾਹਿਬ ਦਾ, ਸਾਰੇ ਦਾ ਵਿਊ ਲੈ ਲਾ। ਐ ਨੇੜੇ ਜਾ ਕੇ ਕਿਵੇਂ ਲਏਗਾ? ਇੱਥੋਂ ਹੀ ਲੈ ਖਾਂ, ਦਿਖਾ ਖਾਂ ਸਾਰਾ ਪਹਿਲਾਂ ਬਾਹਰੋਂ। ਅੰਦਰੋਂ ਦਿਖਾ ਦੀ, ਫਿਰ ਉਧਰ ਅਗਲੇ ਪਾਸੇ ਫਰੰਟ ਤੋਂ ਜਾ ਕੇ ਦਿਖਾਈ ਚੰਗਾ। ਚੱਪਲਾਂ ਲਾ ਦੇ ਉੱਥੇ।
ਇਹ ਹੈ ਜੀ ਸਾਡੇ ਪਿੰਡ ਸਲੇਮਗੜ੍ਹ ਮਸਾਣੀ, ਜੋ ਕਿ ਟਿੱਬੀ ਤਹਿਸੀਲ ਚ ਪੈਂਦਾ, ਉੱਥੋਂ ਦੇ ਗੁਰਦੁਆਰਾ ਸਾਹਿਬ ਦਾ ਨਵ ਨਿਰਮਾਣ ਦਰਬਾਰ ਸਾਹਿਬ ਹਾਲ। ਤੇ ਹੁਣ ਤੁਹਾਨੂੰ ਅੰਦਰੋਂ ਦਿਖਾਉਣੇ ਆ ਜੀ। ਅੰਦਰੋਂ ਸਾਰਾ ਦਿਖਾ ਦੇ ਜਰਾਵਰ।